ਮਾਨਸੂਨ ਦੀ ਪਈ ਇਸ ਭਾਰੀ ਬਰਸਾਤ ਨੇ ਪ੍ਰਸ਼ਾਸਨਿਕ ਪ੍ਰਬੰਧਾਂ ਦੀ ਤਾਂ ਪੋਲ ਖੋਲ ਕੇ ਰੱਖ ਦਿੱਤੀ ਹੈ। ਵੇਖੋ ਕਿਵੇਂ ਛੇ ਤੋਂ ਸੱਤ ਫੁੱਟ ਤੱਕ ਪਾਣੀ ਇਕੱਠਾ ਹੋ ਗਿਆ, ਗੱਡੀ ਪੂਰੀ ਦੀ ਪੂਰੀ ਇਸ ਪਾਣੀ ਦੇ ਵਿੱਚ ਡੁੱਬ ਗਈ ਹੈ ਤੇ ਗੱਡੀ ਵਾਲੇ ਵਿਚਾਰੇ ਗੱਡੀ ਚੋਂ ਬਾਹਰ ਨਿਕਲ ਕੇ ਹੁਣ ਉਸ ਗੱਡੀ ਨੂੰ ਕਿਨਾਰੇ ਤੱਕ ਪਹੁੰਚਾਉਣ ਦੇ ਵਿੱਚ ਲੱਗੇ ਹੋਏ ਨੇ। ਤਾਂ ਇਹ ਤਸਵੀਰਾਂ ਜਿਹੜੀਆਂ ਨੇ ਮੋਗਾ ਦੀਆਂ ਨੇ, ਜਿੱਥੇ ਮੌਨਸੂਨ ਦੀ ਪਹਿਲੀ ਬਰਸਾਤ ਨੇ ਪ੍ਰਸ਼ਾਸਨ ਦੇ ਪ੍ਰਬੰਧਾਂ ਦੀ ਪੋਲ ਖੋਲ ਕੇ ਰੱਖ ਦਿੱਤੀ ਹੈ। ਬਰਸਾਤ ਤੋਂ ਬਾਅਦ ਸ਼ਾਇਦ ਹੀ ਸ਼ਹਿਰ ਦੀ ਕੋਈ ਅਜਿਹੀ ਗਲੀ ਜਾਂ ਸੜਕ ਹੋਵੇ ਜਿੱਥੇ ਪਾਣੀ ਨਾ ਜਮ੍ਹਾਂ ਹੋਇਆ ਹੋਵੇ। ਲੋਕਾਂ ਦੇ ਘਰ ਦੇ ਅੰਦਰ ਤੱਕ ਪਾਣੀ ਜਾ ਚੁੱਕਿਆ ਹੈ ਤੇ ਉੱਥੇ ਟ੍ਰੈਫਿਕ ਦੀ ਸਮੱਸਿਆ ਵੀ ਪੂਰੇ ਤਰੀਕੇ ਦੇ ਨਾਲ ਬਣੀ ਹੋਈ ਹੈ। ਦੱਸਦੀ ਕਿ ਇੱਥੇ ਅੰਡਰਬ੍ਰਿਜ ਤੋਂ ਵਾਪਸ ਜਾਂਦੇ ਹੋਏ ਦੇਖੋ ਕਿਵੇਂ ਇੱਕ ਸ਼ਖਸ ਦੀ ਗੱਡੀ ਜਿਹੜੀ ਹੈ ਉਹ ਫਸ ਜਾਂਦੀ ਹੈ। ਉਸ ਦਾ ਕਹਿਣਾ ਹੈ ਕਿ ਉਹ ਪਰਿਵਾਰ ਸਮੇਤ ਮੋਗਾ ਆਇਆ ਸੀ ਤੇ ਜਿਵੇਂ ਹੀ ਅੰਡਰਪਾਸ ਤੋਂ ਗੁਜ਼ਰਨ ਲੱਗਿਆ ਤੇ ਗੱਡੀ ਪੂਰੇ ਤਰੀਕੇ ਨਾਲ ਪਾਣੀ ਦੇ ਵਿੱਚ ਡੁੱਬ ਗਈ ਹੈ। ਇਸ ਦਰਮਿਆਨ ਸਮਾਜ ਸੇਵੀਆਂ ਨੇ ਮੌਕੇ ਤੇ ਪਹੁੰਚ ਕੇ ਗੱਡੀ ਨੂੰ ਪਾਣੀ ਦੇ ਵਿੱਚੋਂ ਬਾਹਰ ਕੱਢਿਆ ਤਾਂ ਵੇਖੋ ਕਈ ਘੰਟਿਆਂ ਦੀ ਮੁਸ਼ੱਕਤ ਲੱਗ ਗਈ ਹੈ ਇਸ ਗੱਡੀ ਨੂੰ ਰੈਸਕਿਊ ਕਰਨ ਦੇ ਵਿੱਚ। ਤਾਂ ਗੱਡੀ ਨੂੰ ਟੋਚਨ ਦੇ ਨਾਲ ਬਾਹਰ ਕੱਢਿਆ ਗਿਆ। ਹਾਲਾਂਕਿ ਲੋਕ ਤਾਂ ਸੁਰੱਖਿਅਤ ਸਨ ਜੋ ਇਸ ਗੱਡੀ ਦੇ ਵਿੱਚ ਸਨ, ਪਰ ਗੱਡੀ ਕਾਫੀ ਦੇਰ ਤੱਕ ਉੱਥੇ ਫਸੀ ਰਹੀ ਹੈ। ਛੇ ਤੋਂ ਸੱਤ ਫੁੱਟ ਤੱਕ ਪਾਣੀ ਜਮ੍ਹਾਂ ਹੋ ਜਾਂਦਾ ਹੈ ਤੇ ਸ਼ਹਿਰ ਦੇ ਵਿੱਚ ਇਸ ਪਾਣੀ ਦੀ ਸਮੱਸਿਆ ਕਾਰਨ ਲੋਕ ਕਾਫੀ ਪਰੇਸ਼ਾਨ ਨੇ।
ਕੀ ਨਾਮ ਹੈ ਤੁਹਾਡਾ, ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਪ੍ਰਕਾਸ਼ ਸਿੰਘ ਹੈ ਜੀ, ਹਿੰਮਤਪੁਰੇ ਤੋਂ ਜੀ ਅਸੀਂ।
ਵੀਰ ਜੀ, ਹੁਣ ਅੰਡਰਬ੍ਰਿਜ ਦੇ ਨੀਚੇ ਗੱਡੀ ਫਸੀ ਸੀ, ਕਿੰਨੇ ਜਣੇ ਸੀ ਤੁਸੀਂ ਗੱਡੀ ਦੇ ਵਿੱਚ?
ਅਸੀਂ ਚਾਰ ਜਣੇ ਸੀਗੇ ਜੀ।
ਕੀ ਕਾਰਨ ਪਤਾ ਨਹੀਂ ਲੱਗਿਆਗਾ?
ਪਾਣੀ ਬਾਹਲਾ ਸੀਗਾ ਜੀ, ਸਾਨੂੰ ਪਤਾ ਹੀ ਨਹੀਂ ਸੀਗਾ ਵੀ ਇਹਤੇ ਪਾਣੀ ਇੱਥੇ ਇੰਨਾ ਖੜਾ ਹੈਗਾ। ਉਹ ਗੱਡੀ ਬਾੜੀ ਮੁੜ ਕੇ ਬਸ ਉਹ ਇੱਕਦਮ ਵਿੱਚ ਚਲੀ ਗਈ, ਮੁੜ ਕੇ ਵਾਪਸ ਮੁੜ ਗਈ ਨਹੀਂ ਉਹ।
ਕੌਣ ਕੌਣ ਸੀ ਵਿੱਚ ਉਹਦੇ?
ਮੈਂ ਸੀਗਾ ਜੀ, ਮੇਰੇ ਮਾਸੜ ਜੀ ਸੀਗੇ ਨਾਲ, ਦੋ ਸਿਸਟਰ ਸੀਗੀਆਂ ਮੇਰੀਆਂ।
ਉਹਨਾਂ ਦੀ ਹਾਲਤ ਕਿੱਦਾਂ?
ਠੀਕ ਹੈ ਜੀ ਹੁਣ ਤਾਂ।
ਕੱਢਿਆ ਕਿੰਨਾ ਨੇ ਜੀ?
ਜਿਹੜੇ ਆਮ ਲੋਕ ਆ ਜੀ, ਉਹਨਾਂ ਨੇ ਕੱਢਿਆ ਗਾ।
ਲੱਗਦਾ ਨਹੀਂ ਅੱਜ ਜਿਹੜੀ ਇਹ ਨਗਰ ਨਿਗਮ ਦੀ ਲਾਪਰਵਾਹੀ ਸਾਹਮਣੇ ਆ ਰਹੀ ਹੈ, ਤੁਸੀਂ ਮਸਾਂ ਬਚੇ ਹੋ?
ਹਾਂਜੀ ਸਰ, ਮਸਾਂ ਹੀ ਬਚੇ ਜੀ ਅਸੀਂ।
ਕੀ ਲੋਕਾਂ ਨੂੰ ਕੀ ਕਹੋਗੇ?
ਲੋਕਾਂ ਨੂੰ ਤਾਂ ਬਸ ਕੀ ਕਹਿਣਾ ਕਿ ਨਗਰ ਨਿਗਮ ਨੂੰ ਹੀ ਚਾਹੀਦਾ ਇਹਦੇ ਕੁਛ ਕਰਨ ਇਹਦਾ ਹੱਲ ਪਾਣੀ ਦਾ।
ਜਾਨੀ ਮਾਨੀ ਦਾ ਨੁਕਸਾਨ ਤਾਂ ਨਹੀਂ ਹੋਇਆ ਕੋਈ?
ਨਹੀਂ ਨਹੀਂ, ਜਾਨੀ ਮਾਨੀ ਕੋਈ ਨੁਕਸਾਨ ਨਹੀਂ ਜੀ। ਗੱਡੀ ਦਾ ਨੁਕਸਾਨ ਹੋ ਗਿਆ ਸਾਡੀ ਜਿਹੜੀ ਪਾਣੀ 'ਚ ਡੁੱਬੀ ਖੜੀ ਆ।
ਗੱਡੀ ਕਿਹੜੀ ਸੀ ਤੁਹਾਡੀ?
ਆਰਟਿਕਾ ਜੀ।
ਹੁਣ ਤੁਸੀਂ ਠੀਕ ਹੋ?
ਹਾਂਜੀ।
ਪਰਿਵਾਰ ਸਭ ਠੀਕ ਹੈ ਸਰ?
ਹਾਂਜੀ।
ਰੋਡ ਐਕਸੀਡੈਂਟ ਤੇ ਜਾਂ ਇਦਾਂ ਦੀਆਂ ਜਿਹੜੀਆਂ ਐਵੇਂ ਘਟਨਾਵਾਂ ਹੁੰਦੀਆਂ, ਉੱਥੇ ਸਮਾਜ ਸੇਵਾ ਸੁਸਾਇਟੀ ਦੇ ਮੈਂਬਰ ਹਮੇਸ਼ਾ ਚੌਵੀ ਘੰਟੇ ਸੇਵਾ ਨੂੰ ਸਮਰਪਿਤ ਰਹਿੰਦੇ ਆ। ਮੈਂ ਧੰਨਵਾਦ ਕਰਦਾ ਉਸ ਸੱਚੇ ਪਾਤਸ਼ਾਹ ਦਾ ਜਿਨ੍ਹਾਂ ਨੇ ਸੇਵਾ ਬਖਸ਼ੀ ਆ। ਅੱਜ ਮੀਂਹ ਦਾ ਕਹਿਰ ਬਹੁਤ ਜ਼ਿਆਦਾ ਸੀ, ਕਿਉਂਕਿ ਮੀਂਹ ਦੇ ਕਹਿਰ ਦੇ ਹੋਣ ਦੇ ਜ਼ਿਆਦਾ ਕਰਕੇ, ਕਿਉਂਕਿ ਜਿੱਥੇ ਤੁਸੀਂ ਹੁਣ ਵੀ ਵੇਖ ਰਹੇ ਆ, ਮੇਰਾ ਖਿਆਲ ਤਿੰਨ ਘੰਟੇ ਹੋ ਗਏ ਆ ਬਾਰਿਸ਼ ਹਟੀ ਨੂੰ, ਰੇਲਵੇ ਰੋਡ ਦਾ, ਹਾਤਾ ਬਤਨ ਸਿੰਘ ਦਾ, ਮਜੈਸਟਿਕ ਰੋਡ ਦਾ ਸਾਰਾ ਪਾਣੀ ਇਹ ਓਵਰ ਬ੍ਰਿਜ ਦੇ ਥੱਲੇ ਆਉਂਦਾ, ਕਿਉਂਕਿ ਓਵਰ ਬ੍ਰਿਜ ਦੇ ਥੱਲੇ ਆਉਣ ਦੇ ਕਾਰਨ ਜਿਹੜਾ ਕਿ ਰੇਲਵੇ ਟਰੈਕ ਜਿਹੜਾ ਉੱਪਰ ਚੱਲਦਾ ਪਿਆ, ਇੱਥੇ ਵੱਡੀ ਮਾਤਰਾ ਦੇ ਵਿੱਚ ਜਿਹੜਾ ਅੱਜ ਕੀ ਪਾਣੀ ਜਮ੍ਹਾਂ ਹੋ ਗਿਆ ਸੀ ਪੰਦਰਾਂ ਵੀਹ ਫੁੱਟ ਦੇ ਕਰੀਬ। ਤੇ ਸਵੇਰ ਤੋਂ ਹੀ ਨਗਰ ਨਿਗਮ ਦੇ ਜਿਹੜੇ ਮੁਲਾਜ਼ਮ ਆ, ਸਾਡਾ ਹਜੇ ਵੀ ਹੁਣ ਵੀ ਜਨਰੇਟਰ ਜੇ ਤੁਸੀਂ ਜਾ ਕੇ ਕੋਈ ਹਜੇ ਵੀ ਚੱਲ ਰਿਹਾ, ਕਿਉਂਕਿ ਜਦੋਂ ਪਾਣੀ ਵੱਡੀ ਮਾਤਰਾ ਦੇ ਆਸੇ-ਪਾਸੋਂ ਏਰੀਆ ਦਾ ਜਿਹੜਾ ਕਿ ਇੱਕ ਥਾਂ ਤੇ ਇਕੱਤਰ ਹੁੰਦਾ ਵਾ ਤੇ ਫਿਰ ਪਾਣੀ ਨਿਕਲਣ ਨੂੰ ਟਾਈਮ ਲੱਗ ਜਾਂਦਾ। ਮੈਂ ਅੱਜ ਸਵੇਰ ਤੋਂ ਹੀ ਕਹਿ ਸਕਦਾ ਵੀ ਸ਼ਹਿਰ ਦੇ ਵਿੱਚ ਵੱਖ-ਵੱਖ ਪੁਆਇੰਟਾਂ ਦੇ ਉੱਤੇ ਆਪਣੀ ਜਿੰਨੀ ਵੀ ਮੈਂ ਸੇਵਾ ਕਰ ਸਕਦਾ ਜਾਂ ਜਿੰਨੀ ਵੀ ਡਿਊਟੀ ਮੈਂ ਕਰ ਸਕਦਾ, ਮੈਂ ਕਦੇ ਵੀ ਆਪਦੇ ਆਪ ਨੂੰ ਮੇਅਰ ਦੇ ਅਹੁਦੇ ਤੇ ਬਿਰਾਜਮਾਨ ਨਹੀਂ ਸਮਝਿਆ। ਇੱਕ ਮੋਗੇ ਸ਼ਹਿਰ ਦਾ ਨਾਗਰਿਕ ਹੋਣ ਦੇ, ਇੱਕ ਸੇਵਾਦਾਰ ਹੋਣ ਦੇ ਨਾਤੇ ਤੇ, ਕਿਉਂਕਿ ਇਹ ਨਹੀਂ ਵੀ ਅਸੀਂ ਕੋਈ ਦਿਖਾਵਾ ਕਰਦੇ ਹਾਂ ਜੇ ਵੀ ਅੱਜ ਕਹਿ ਲਈਏ ਵੀ ਸਾਨੂੰ ਨਗਰ ਨਿਗਮ ਦੇ ਮੇਅਰ ਦੀ ਸੀਟ ਮਿਲੀ ਆ, ਦੋ ਸਾਲਾਂ ਤੋਂ ਸੀਟ ਜੇ ਕਿ ਅਸੀਂ ਮੈਂ ਨਗਰ ਨਿਗਮ ਦੇ ਵਿੱਚ ਮੇਅਰ ਆ, ਕਿਉਂਕਿ ਮੇਅਰ ਵਾਲਾ ਅਹੁਦਾ ਅਸੀਂ ਹਟ ਕੇ ਹਮੇਸ਼ਾ ਜਿਹੜੀ ਲੋਕਾਂ ਦੀ ਸੇਵਾ ਨੂੰ ਸਮਰਪਿਤ ਰਹਿੰਦੇ ਆ, ਕਿਉਂਕਿ ਜਿੱਥੇ ਗੁਰੂ ਸਾਹਿਬਾਂ ਬਖਸ਼ਿਸ਼ ਕਰਦੇ ਆ ਸੇਵਾ ਵੀ ਉੱਥੇ ਹੀ ਹੁੰਦੀ ਹੈ, ਕਿਉਂਕਿ ਸੇਵਾ ਸਿਮਰਨ ਇੱਕ ਇਹੋ ਜਿਹੀ ਦਾਤ ਆ, ਨਾ ਤਾਂ ਕਿਸੇ ਵੀਰ ਨੂੰ ਮਿਲ ਸਕਦੀ ਹੈ, ਨਾ ਕਿਸੇ ਭੈਣ ਨੂੰ ਮਿਲ ਸਕਦੀ ਹੈ, ਨਾ ਕਿਸੇ ਬੱਚੇ ਨੂੰ ਮਿਲ ਸਕਦੀ ਹੈ, ਕਿਉਂਕਿ ਜਿੱਥੇ ਗੁਰੂਆਂ ਦੀ ਬਖਸ਼ਿਸ਼ ਹੁੰਦੀ ਆ ਸੇਵਾ ਵੀ ਉੱਥੇ ਹੀ ਸ਼ੋਭਦੀ ਆ ਤੇ ਉੱਥੇ ਹੀ ਸੇਵਾ ਗੁਰੂ ਮਹਾਰਾਜ ਆਪ ਕਰਵਾ ਲੈਂਦੇ ਆ।
ਮੇਅਰ ਸਾਹਿਬ, ਕਿੰਨੇ ਜਣੇ ਕਾਰ 'ਚ ਸਵਾਰ ਸੀ, ਉਹਨਾਂ ਦੀ ਹਾਲਤ ਕਿੱਦਾਂ ਹੈ? ਬੜੀ ਮੁਸ਼ੱਕਤ ਨਾਲ ਬਾਹਰ ਕੱਢਿਆ ਗਿਆ ਉਹਨਾਂ ਨੂੰ।
ਦੱਸਣ ਦੇ ਮੁਤਾਬਕ ਵੀਰ ਜੀ ਇੱਕ ਖਾਲਸਾ ਜੀ ਆ ਸਾਡੇ ਵੀਰ ਤੇ ਤਿੰਨ ਬੱਚੀਆਂ ਜਿਹੜੀਆਂ ਤਿੰਨ ਕੁ ਪਰਿਵਾਰਕ ਮੈਂਬਰ ਸੀਗੇ, ਪਰ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਉਹਨਾਂ ਦਾ ਜਾਨੀ ਨੁਕਸਾਨ ਤੋਂ ਬਚਤ ਹੋ ਗਈ ਆ। ਜਿੱਥੇ ਸਾਡੀ ਡਿਊਟੀ ਬਣਦੀ ਆ ਅੱਜ ਜਿਹੜੀ ਕਿ ਹੁਣ ਨਗਰ ਨਿਗਮ ਦੇ ਸਹਿਯੋਗ ਦੇ ਸਾਡੀ ਕਿ ਫਾਇਰ ਬ੍ਰਿਗੇਡ ਦੀ ਗੱਡੀ ਵੀ ਸਾਡੀ ਇੱਥੇ ਆਈ ਵੀ ਆ ਤੇ ਸਮਾਜ ਸੇਵਾ ਸੁਸਾਇਟੀ ਦੇ ਮੇਰੇ ਭਰਾ, ਕਿਉਂਕਿ ਅਸੀਂ ਚੌਵੀ ਘੰਟੇ ਸੇਵਾ ਨੂੰ ਸਮਰਪਿਤ ਰਹਿੰਦੇ ਆ। ਅਸੀਂ ਕਦੇ ਇਹ ਨਹੀਂ ਵੇਖਿਆ ਕਿਤੇ ਗਰਮੀ ਆ, ਸਰਦੀ ਆ, ਮੀਂਹ ਪੈਂਦਾ ਤੇ ਵੀ ਅਸੀਂ ਰਜਾਈ ਦੇ ਵਿੱਚ ਬਹਿ ਜਾਈਏ ਜਾਂ ਸਾਡੇ ਘਰ ਦੇ ਕਹਿਣਗੇ ਵੀ ਇੱਥੇ ਸੇਵਾ ਤੇ ਨਹੀਂ ਜਾਣਾ। ਜਦੋਂ ਗੁਰੂ ਦੀ ਬਖਸ਼ਿਸ਼ ਹੁੰਦੀ ਆ, ਘਰਦਿਆਂ ਦਾ ਸਹਿਯੋਗ ਹੁੰਦਾ ਵਾ, ਫੇਰ ਇਹ ਜਿਹੀਆਂ ਸੇਵਾ ਨੂੰ ਸਮਰਪਿਤ ਹੋਇਆ ਜਾਂਦਾ। ਜਿਹੜੀ ਹੁਣ ਗੱਡੀ ਇਹ ਬਾਹਰ ਕੱਢੀ ਗਈ ਆ ਸਾਡੀ ਵੈਂਚ ਮਸ਼ੀਨ ਦੀ, ਐਮਰਜੈਂਸੀ ਗੱਡੀ ਦੇ ਜਿਹੜੀਆਂ, ਕਿਉਂਕਿ ਇਹ ਵੈਂਚ ਮਸ਼ੀਨਾਂ ਸਾਡੀਆਂ ਤਾਂ ਲਾਈਆਂ ਵੀਆਂ ਜਿਹੜੇ ਕਿ ਰੋਡ ਐਕਸੀਡੈਂਟ ਹੁੰਦੇ, ਜਿਹੜੇ ਕਿ ਸਾਡੇ ਭੈਣ ਭਰਾ ਗੱਡੀਆਂ ਦੇ ਵਿੱਚ ਫਸ ਜਾਂਦੇ ਆ ਤੇ ਫਿਰ ਇਹਨਾਂ ਦੀ ਮਦਦ ਨਾਲ ਅਸੀਂ ਉਹਨਾਂ ਨੂੰ ਬਾਹਰ ਕੱਢਦੇ ਆ ਤੇ ਉਸ ਦੀ ਮਦਦ ਦੇ ਨਾਲ ਇਹ ਵੀਰ ਦੀ ਗੱਡੀ ਜਿਹੜੀ ਬਾਹਰ ਕੱਢੀ ਗਈ ਆ। ਤੇ ਪਰਿਵਾਰਕ ਮੈਂਬਰਾਂ ਦਾ ਅਸੀਂ ਹਮੇਸ਼ਾ ਅਰਦਾਸ ਕਰਦੇ ਹਾਂ ਸੱਚੇ ਪਾਤਸ਼ਾਹ ਅੱਗੇ, ਕੋਈ ਵੀ ਭੈਣ ਭਰਾ ਹੋਵੇ ਆਪਦੇ ਘਰ ਵਿੱਚ ਖੁਸ਼ੀ ਜੀਵਨ ਬਤੀਤ ਕਰੇ, ਕਿਉਂਕਿ ਮੈਂ ਜਿੱਥੇ ਤੱਕ ਗੱਲ ਕਰਦਾ, ਕਿਉਂਕਿ ਨਗਰ ਨਿਗਮ ਦੇ ਮੁਲਾਜ਼ਮਾਂ ਵੱਲੋਂ ਵੀ ਸਾਡੀ ਤਾਂ ਮੈਂ ਬਸ ਕਰੀਬ ਕਹਿ ਸਕਦਾ ਵੀ ਦਸ ਪੰਦਰਾਂ ਮਿੰਟ ਵਾਸਤੇ ਹੀ ਬੜਾ ਜਿਹਾ ਪਾਸੇ ਗਿਆ ਸੀ। ਮੈਂ ਹੁਣ ਸੋਚਿਆ ਸੀ ਵੀ ਚਲੋ ਮੈਂ ਘਰੇ ਜਾ ਆਵਾਂ, ਤੇ ਜਦੋਂ ਹੀ ਨਾਲ ਦੀ ਨਾਲ ਪਤਾ ਲੱਗਾ ਵੀ ਇਹ ਹਾਦਸਾ ਹੋ ਗਿਆ ਤੇ ਤੁਰੰਤ ਆਪਦੀ ਇੱਥੇ ਜਿਹੜੀ ਜਿਹੜੀ ਘਟਨਾ ਸਥਾਨ ਤੇ ਪਹੁੰਚੇ, ਸਾਡੀ ਟੀਮ ਸਾਡੀ ਪਹੁੰਚੀ ਹੈ।
ਕਿੰਨੀ ਕੁ ਮੁਸ਼ੱਕਤ ਕਰਨੀ ਪੈ ਗਈ ਸੀ ਸਾਡੀ?
ਤੁਸੀਂ ਦੇਖ ਹੀ ਰਹੇ ਜੀ, ਮੇਰਾ ਖਿਆਲ ਲੱਗਦਾ ਜੀ ਕਰੀਬ ਪੌਣਾ ਕੁ ਘੰਟਾ ਤਾਂ ਲੱਗ ਹੀ ਗਿਆ ਗੱਡੀ ਕੱਢਣ ਨੂੰ, ਕਿਉਂਕਿ ਸਾਨੂੰ ਪ੍ਰੋਪਰ ਜਗ੍ਹਾ ਨਹੀਂ ਮਿਲ ਰਹੀ ਸੀ, ਸੰਗਲ ਨਹੀਂ ਵਿੱਚ ਉਹਦੀ ਨਿਕਲ ਰਿਹਾ ਸੀ ਕੁੰਡੇ ਦੇ ਵਿੱਚ ਦੀ, ਕਿਉਂਕਿ ਪਾਣੀ ਵੀ ਡੂੰਘਾ ਸੀਗੀ ਤੇ ਉਹਦੇ ਕਰਕੇ ਥੋੜੀ ਜੀ ਮੁਸ਼ਕਲ ਤਾਂ ਆ ਗਈ ਹੈ। ਤੇ ਜੇ
ਲੋਕਾਂ ਵੱਲੋਂ ਸਵਾਲ ਕੀਤੇ ਜਾ ਰਹੇ ਕਿ ਨਗਰ ਨਿਗਮ ਦੀ ਲਾਪਰਵਾਹੀ ਹੈ, ਪਰ ਤੁਸੀਂ ਮੌਕੇ ਤੇ ਪਹੁੰਚ ਕੇ ਜਿਹੜੀ ਹੈ ਵੱਡਾ ਹਾਦਸਾ ਹੋਣ ਤੋਂ ਬਚਾਇਆ।
ਦੇਖੋ ਜੀ, ਨਗਰ ਨਿਗਮ ਦੀ ਤਾਂ ਪਰਵਾਹ ਮੈਂ ਤੁਹਾਨੂੰ ਤਾਂ ਕਹਿੰਦਾ, ਜਦੋਂ ਹੁਣ ਪਹਾੜਾਂ ਦੇ ਪਹਾੜੀ ਏਰੀਏ ਦੇ ਵਿੱਚ ਵੀ ਤੁਸੀਂ ਵੇਖਦੇ ਆ ਕਿਤੇ ਬੱਦਲ ਫਟ ਜਾਂਦਾ ਜਾਂ ਕਿਤੇ ਭਾਰੀ ਬਾਰਿਸ਼ ਹੋ ਜਾਂਦੀ, ਜਾਨੀ ਨੁਕਸਾਨ ਹੋ ਜਾਂਦੇ ਆ, ਉੱਥੇ ਕੀ ਉੱਥੇ ਨਗਰ ਨਿਗਮ ਬੈਠਾ ਵਾ ਪਹਾੜਾਂ ਦੇ ਵਿੱਚ? ਜੋ ਇੱਥੇ ਤੇ ਗੱਲ ਕਰਦੇ ਆ, ਜੇ ਨਗਰ ਨਿਗਮ ਦੀ ਡਿਊਟੀ ਜਿੱਥੇ ਬਣਦੀ ਆ, ਐਡੀ ਭਾਰੀ ਮਾਤਰਾ ਜੇ ਬਾਰਿਸ਼ ਹੋਈ ਹੋਊਗੀ, ਸਾਰਾ ਸ਼ਹਿਰ ਦਾ ਪਾਣੀ ਇੱਕ ਥਾਂ ਤੇ ਜੇ ਇਕੱਤਰ ਹੋ ਗਿਆ ਤੇ ਉਹ ਚ ਨਗਰ ਨਿਗਮ ਦਾ ਕੀ ਦੋਸ਼ ਆ? ਜੇ ਨਗਰ ਨਿਗਮ ਦਾ ਦੋਸ਼ ਆ, ਤੁਸੀਂ ਮੈਨੂੰ ਇੱਕ ਵੀ ਦੱਸ ਦਿਓ। ਸਵੇਰ ਤੋਂ ਤਨਦੇਹੀ ਨਾਲ ਡਿਊਟੀ ਕਰ ਰਿਹਾ ਵਾਂ, ਸਵੇਰ ਦੇ ਬੂਟਾਂ ਬੂਟ ਵੀ ਨਹੀਂ ਪਾਏ, ਬੂਟ ਵੀ ਮੈਂ ਹੁਣ ਸ਼ਾਮ ਨੂੰ ਪਾਏ ਸੀਗੇ ਵੀ ਹੁਣ ਮੈਂ ਘਰੇ ਜਾਣਾ ਵਾਂ, ਤੇ ਆ ਹੁਣ ਦੁਬਾਰਾ ਫਿਰ ਤੁਸੀਂ ਵੇਖ ਲਓ ਉੱਤੋਂ ਤੋਂ ਥੱਲੇ ਲੱਗ ਤੱਕ ਤੇ ਸਾਰੇ ਪਾਣੀ ਨਾਲ ਭਿੱਜੇ ਹੋਏ ਆ। ਜੇ ਹਜੇ ਵੀ ਕਹਿੰਦੇ ਜੀ ਜਿਨ੍ਹਾਂ ਨੇ ਲਾਹਨਤਾਂ ਦੇਣੀਆਂ ਤਾਂ ਲਾਹਨਤਾਂ ਦੇਈ ਜਾਣ।
ਮੇਅਰ ਸਾਹਿਬ, ਇੱਕ ਹੋਰ ਗੱਲ ਸੋਚਣ ਵਾਲੀ ਗੱਲ ਆ ਵੀ
ਉਹ ਬੋਰ ਸਾਡਾ ਹੋਇਆ ਵਾ ਜੀ, ਟਿਊਬਵੈਲ ਚੱਲ ਰਿਹਾ, ਜਨਰੇਟਰ ਵੀ ਚੱਲ ਰਿਹਾ ਸਵੇਰ ਦਾ ਰੈਗੂਲਰ।
ਇੱਥੇ ਬੋਰ ਤੇ ਕਿਉਂ ਨਹੀਂ ਰੋਕਿਆ ਜਾ ਰਿਹਾ ਉਹਨਾਂ ਨੂੰ ਵੀ ਭਾਈ ਇੱਥੇ ਗੱਡੀ ਨਹੀਂ ਲੈ ਕੇ ਜਾਣੀ, ਉੱਥੇ ਕਿਉਂ ਨਹੀਂ ਬੈਰੀਕੇਡ ਲਗਾਏ?
ਜਦੋਂ ਹੁਣ ਦੇਖੋ ਜੀ, ਕੋਈ ਵੀ ਬੰਦਾ ਜੇ ਹੁਣ ਮੈਂ ਜਦੋਂ ਸਵੇਰੇ ਆਇਆ, ਇੱਥੇ ਦੋ ਆਦਮੀ ਮੋਟਰਸਾਈਕਲ ਨੌਜਵਾਨ ਵੀਰ ਖੜੇ ਕਰਕੇ ਵਿੱਚ ਨਾ ਹੀ ਜਾਣ। ਵੀ ਦੱਸੋ, ਇਹ ਨਹਾਉਣ ਵਾਲੀਆਂ ਚੀਜ਼ਾਂ ਵੀ ਵੀ ਇਹ ਪਿਕਨਿਕ ਸਪੋਟ ਆ ਜਾਂ ਕਿ ਪੁਲ ਬਣਿਆ ਹੋਇਆ ਇਹ ਵੀ ਨਹਾਉਣ ਵਾਲਾ?
ਇਹੀ ਚੀਜ਼
ਇਹ ਲੋਕ ਜਾਣ ਬੁੱਝ ਕੇ ਖੱਜਲ ਕਰਦੇ ਆ, ਲਾਹਨਤਾਂ ਦਿੰਦੇ ਆ।
ਨਗਰ ਨਿਗਮ ਦੀ
ਜਦੋਂ ਜਦੋਂ ਬੰਦਾ, ਮੈਂ ਦੱਸ ਸਕਦਾ, ਜਦੋਂ ਬੰਦਾ ਮਰਿਆ ਪਿਆ ਹੁੰਦਾ ਉਦੋਂ ਕਹਿਣਗੇ ਜੀ ਇਹ ਬਹੁਤ ਸੋਹਣੇ ਕਾਰਜ ਕਰਦਾ ਜੀ। ਜਦੋਂ ਬੰਦਾ ਜਿਉਂਦਾ ਵਾ, ਸੇਵਾ ਨੂੰ ਸਮਰਪਿਤ ਆ, ਉਦੋਂ ਕਿਉਂ ਨਹੀਂ ਤੁਸੀਂ ਕਹਿੰਦੇ ਯਾਰ ਇੱਕ ਮੁੱਖ ਵਿੱਚ ਹੀ ਬੋਲਿਆ, ਤੁਸੀਂ ਕਹਿਣਾ ਯਾਰ ਬਹੁਤ ਸੋਹਣੇ ਕਾਰਜ ਕਰਦਾ, ਇਹ ਸਾਡੇ ਜਿਹੜੇ ਭਰਾ ਵਾ ਇਹਨਾਂ ਦਾ ਉਤਸ਼ਾਹ ਬਣੇ ਵੀ ਇਹ ਸੇਵਾ ਨੂੰ ਸਮਰਪਿਤ ਆ। ਜੇ ਮਰੇ ਪਏ ਦੀਆਂ ਤੁਸੀਂ ਲਾਹਨਤਾਂ ਦੇਣੀ ਜਾਂ ਮਰੇ ਪਏ ਜਾ ਕੇ ਇੱਕ ਸ਼ਰਧਾਂਜਲੀਆਂ ਦੇਵੋਗੇ, ਤੁਸੀਂ ਜਾ ਕੇ ਉੱਥੇ ਕਹੋਗੇ ਜੀ ਇਹ ਬਹੁਤ ਸੋਹਣੇ ਕਾਰਜ, ਫੇਰ ਕਿਹਨੇ ਵੇਖਣੇ ਆ?
ਹੁਣ ਇਹੀ ਗੱਲ।